ਦੋਸਤੋ, ਇੱਕ ਸ਼ਾਰਟ ਵੀਡੀਓ ਤੁਹਾਨੂੰ ਦਿਖਾਉਣਾ, ਪਿੰਡ ਦੋਸਤੋ ਗਿੱਲ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਦੋਸਤੋ ਮੁੱਦਕੀ ਦੇ ਹੈ। ਦੋਸਤੋ, ਇੱਥੇ ਵਿਕਰੀ ਆਸੇ ਪਸ਼ੂ ਹੁੰਦੇ ਆ। ਅੱਜ ਦੋ ਨਗ ਤੁਹਾਨੂੰ ਇਸ ਘਰ ਦੇ ਵਿੱਚੋਂ ਬੜੇ ਕਮਾਲ ਦੇ ਦੋਸਤੋ ਕਵਰ ਕਰਕੇ ਦਿਖਾਏ ਆ। ਦੋਵੇਂ ਨਗ ਹੀ ਦੋਸਤੋ ਬਿਲਕੁਲ ਜਾਇਜ਼ ਜੀ ਮਾਰਕਿੰਗ ਵਾਲੇ ਹੋਣਗੇ, ਜਿਹਦੇ ਵਿੱਚ ਪਹਿਲੇ ਨੰਬਰ ਵਾਲੀ ਦੋਸਤੋ ਇੱਕ ਸਾਲ ਦੀ ਕੱਟੀ ਤੁਹਾਨੂੰ ਦਿਖਾਈ ਹੈ, ਬਿਲਕੁਲ ਜਾਇਜ਼ ਜੀ ਮਾਰਕਿੰਗ ਹੋਊਗੀ, ਠੀਕ ਹੈ। ਥਣ ਵਧੀਆ ਚਾਰ ਨਿਖੜਵੇ ਹੋਣਗੇ ਤੇ ਬਾਕੀ ਫੇਸ ਕੁਆਲਿਟੀ ਵੀ ਦੋਸਤੋ ਚੰਗੀ ਹੈ। ਸਿੰਗ ਬਿਲਕੁਲ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ ਇਸ ਕੱਟੀ ਨੇ। ਅੱਖਾਂ ਉੱਖਾਂ ਦੋਸਤੋ ਦੋਵੇਂ ਨੀਲੀਆਂ ਹੋਣਗੀਆਂ, ਬਾਕੀ ਪਟਾ ਸੋਹਣਾ ਹੋਊਗਾ। ਇਹ ਪਹਿਲੇ ਨੰਬਰ ਤੇ ਦਿਖਾਈ ਹੈ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਇੱਕ ਸਾਲ ਉਮਰ ਹੈ। ਇਸ ਤੋਂ ਇਲਾਵਾ ਦੂਜੇ ਨੰਬਰ ਤੇ ਜਿਹੜੀ ਦੋਸਤੋ ਝੋਟੀ ਤੁਹਾਨੂੰ ਦਿਖਾਈ ਹੈ, ਡੇਢ ਸਾਲ ਉਮਰ ਹੈ, ਬਿਲਕੁਲ ਹੀ ਜਾਇਜ਼ ਜੀ ਮਾਰਕਿੰਗ ਹੋਊਗੀ, ਥਣ ਵਧੀਆ ਹੋਣਗੇ ਨਿਖੜਵੇ, ਇਹਦੇ ਚਾਰੇ ਪੈਰਾਂ ਤੇ ਮਾਰਕਿੰਗ ਹੋਊਗੀ। ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਸੋਹਣਾ, ਠੀਕ ਹੈ ਜੀ। ਬੱਗੀ ਮੁੱਛ ਦੇ ਵਿੱਚ ਆ ਤੇ ਅੱਖਾਂ ਦੋਵੇਂ ਵਾਈਟ ਆ ਦੋਸਤੋ। ਸਿੰਗ ਗਲਾਈ ਦੇ ਵਿੱਚ ਕਰ ਲਏ ਆ, ਬਿਲਕੁਲ ਨੇੜਿਓਂ ਗੋਲ ਕਰਨੇ ਸਿੰਗ ਸ਼ੁਰੂ ਕਰਤੇ ਇਸ ਝੋਟੀ ਨੇ। ਡੇਢ ਸਾਲ ਉਮਰ ਤੇ ਰੇਟ ਇਸ ਝੋਟੀ ਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਜਿਹੜਾ ਵੀ ਨਗ ਦੋਵਾਂ ਦੇ ਵਿੱਚੋਂ ਤੁਹਾਨੂੰ ਜਚੂਗਾ, ਆ ਕੇ ਪ੍ਰੋਪਰ ਤਸੱਲੀ ਨਾਲ ਖਰੀਦ ਲਿਓ। ਨੰਬਰ ਬਾਈ ਦਾ ਸਕਰੀਨ ਤੇ ਹੈ। ਧੰਨਵਾਦ।